माननीय पुलिस कमिश्नर अमृतसर श्री स्थगुरु सिंह पलसार ਉਹਨਾਂ ਦੇ ਦੇਸ਼ਾਂ ਨਿਰਦੇਸ਼ੇ ਐਸਪੀ ਇਸ श्री शीतल ਜੀ ਐਸਐਚਓ ਬੇਰਕਾ श्री 소ਮੇ ਜੀ ਇਹਨਾਂ ਨੇ 14 ਤਰੀਕ ਨੂੰ ਐਫਆਈਆਰ ਰਜਿਸਟਰ ਕੀਤੀ ਸੀ ਐਫਆਈਆਰ ਨੰਬਰ 40 ਕਿ 14/5/2025 ਅੰਡਰ ਸੈਕਸ਼ਨ 27A 21C 25 296185 ਐਨਡੀਪੀਐਸ ਐਕਟ ਇਹਦੇ ਚ ਇਹਨਾਂ ਨੇ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਬਰਿੰਦਰਪਾਲ ਸਿੰਘ ਤੇ ਗੁਰਮukh ਸਿੰਘ ਇਹਨਾਂ ਦੀ ਉਮਰ ਕਰੀਬ 32 ਹਾਲ ਤੇ 21 ਸਾਲ ਸੀਗੀ ਤੇ ਇਹਨਾਂ ਤੋਂ ਰਿਕਵਰ ਕੀਤੇ ਸੀ 500 ਗ੍ਰਾਮ ਹੀਰੋਇਨ ਰਿਕਵਰ ਕੀਤੀ ਸੀ ਤੇ 15 ਲੱਖ 1900 ਰੁਪਇਆ ਡਰਗ ਮਨੀ ਤੇ ਇੱਕ ਡ੍ਰੋਨ ਤੇ ਇੱਕ ਮੋਟਰਸਾਈਕਲ ਸਪਲੈਂਟਰ ਰਿਕਵਰ ਕੀਤਾ ਸੀ ਜਿਹੜਾ ਕਿ ਵਿਦਾਊਟ ਨੰਬਰ ਸੀਗਾ ਉਦੇ ਹੀ ਲੜੀ ਦੇ ਵਿੱਚ ਇਹਨਾਂ ਨੇ ਅ ਰੀਸੈਂਟਲੀ ਇੱਕ ਬੰਦੇ ਨੂੰ ਅਰੈਸਟ ਕੀਤਾ ਹੈ ਤਲਜਿੰਦਰ ਸਿੰਘ ਲਾਇਸ ਹਨੀ ਉਹਦੇ ਤੇ ਆਲਰੇਡੀ ਦੋ ਐਫ ਆਈ ਆਰ ਸਗੀ ਇੱਕ ਪੀ ਐਸ ਕਰਿੰਡਾ ਦੀ ਹੈਗੀ ਦੋਨੋਂ ਪੀ ਐਸ ਕਰਿੰਡਾ ਦੀ ਹੈ ਇੱਕ ਤਾਂ 326 323 325 ਹੈਗੀ ਹੈ ਜੀ ਦੂਸਰੀ ਹੈਗੀ ਹੈ ਐਫ ਆਈ ਆਰ ਜਿਹੜੀ 119 ਹੈ ਡੇਟਡ 2023 ਦੇ 7ਵੇਂ ਮਹੀਨੇ ਦੀ ਉਹਦੀ ਉਹ ਉਹ ਅੰਡਰ ਸੈਕਸ਼ਨ 307 332 336 ਹੈਗੀ ਹੈ ਇਹਨਾਂ ਨੇ ਇਸ ਅ ਬੰਦੇ ਤੋਂ ਦੋ ਪਿਸਤਲ ਰਿਕਵਰ ਕੀਤੇ ਹੈ ਜਿਹੜੇ ਕਿ ਇਲੀਗਲ ਪਿਸਤਲ ਨੇ ਨਾਨ ਲਾਇਸੈਂਸਡ ਪਿਸਤਲ ਹੈਗੇ ਤੇ ਇਹਦੀ ਲੜੀ ਦੇ ਵਿੱਚ ਇਹਨਾਂ ਨੇ ਇੱਕ ਬੰਦਾ ਨਾਮਿਨੇਟ ਕੀਤਾ ਜਸਵਿੰਦਰਪਾਲ ਸਿੰਘ ਜਿਹੜਾ ਕਿ ਇਹਨਾਂ ਨੇ ਪਹਿਲਾਂ ਬੰਦਾ ਜਿਹੜਾ ਫੜਿਆ ਸੀਗਾ ਬਰਿੰਦਰਪਾਲ ਸਿੰਘ ਉਹਦਾ ਭਰਾ ਹੈ ਤੇ ਅਸੀਂ ਟੀਮਸ ਬੁਲਾਈਆਂ ਲਾਈਆਂ ਉਹਨੂੰ ਅ ਪੜਨ ਲਈ ਤੇ ਜਿਵੇਂ ਕੁਝ ਜਿਵੇਂ ਪੜਿਆ ਜਾਏਗਾ ਉਵੇਂ ਅਸੀਂ ਤੜ੍ਹ ਤੱਕ ਅ ਸਾਰੇ